ਅਸੀਂ ਲੋਕੇਸ਼ਨ ਦਿਖਾਉਣ ਰੱਖਿਆ। ਪਹਿਲਾਂ ਤਾਂ ਮਾਨਸਾ ਦੇ ਵਿੱਚ ਆਹ ਦੇਖ ਲਓ ਗੁਰਦੁਆਰਾ ਸਾਹਿਬ ਆਪਣਾ, ਆਪਾਂ 12 ਹੱਟਾਂ ਦੇ ਵਿੱਚ ਹੈ ਨਾ ਬਾਈ ਨਾ BR trend ਵਾਲੇ ਨੇ ਨਾ ਬਾਈ ਅਲੱਗ ਹੀ ਚੀਜ਼ ਜੀ ਕਰ ਰੱਖੀ ਹੈ। 500 ਦੇ ਵਿੱਚ 4 ਪੀਸ ਲੈ ਸਕਦੇ ਹੋ ਤੁਸੀਂ, ਭਾਵੇਂ ਦੀ ਲੋਰਾਂ ਦੇ ਲੈ ਲਓ, ਭਾਵੇਂ ਦੀ ਟੀ-ਸ਼ਰਟਾਂ ਦੇ ਲੈ ਲਓ ਬਾਈ। ਪੂਰੀ ਮਾਨਸਾ ਦੇ ਵਿੱਚ ਬਾਈ ਤੁਹਾਨੂੰ ਕੋਈ ਨਹੀਂ ਦੇ ਰਿਹਾ 500 ਦੇ ਵਿੱਚ। ਆਹ ਲੋਕੇਸ਼ਨ ਆ ਬਾਈ, ਬਾਈ ਹੋਰਾਂ ਦੀ ਬਸ ਸ਼ਾਪ ਦਿਖਾਉਣੀ ਆ। ਆਹ ਦੇਖੋ ਬਾਈ ਜੀ, 500 ਦੇ ਵਿੱਚ ਹਨਾ 4 ਪੀਸ ਲੈ ਸਕਦੇ ਹੋ, ਭਾਵੇਂ ਦੀ ਲੋਰਾਂ ਦੇ ਲੈ ਲਓ, ਭਾਵੇਂ ਦੇ ਟੀ-ਸ਼ਰਟਾਂ ਦੇ ਲੈ ਲਓ। ਆਹ ਦੇਖੋ ਬਾਈ ਹੋਰਾਂ ਦੀ ਨਾ ਆਹ ਸ਼ਾਪ ਆ। ਬਾਕੀ ਬਾਈ ਹੋਰਾਂ ਨਾਲ ਅੱਗੇ ਜਾ ਕੇ ਤੁਹਾਨੂੰ ਮਿਲਾਉਣੇ, ਤੁਹਾਨੂੰ ਲੋਕੇਸ਼ਨ ਦਿਖਾਤੀ, ਠੀਕ ਹੈ। ਇੱਧਰਲੀ ਸਾਈਡ ਗੁਰਦੁਆਰਾ ਸਾਹਿਬ ਰਹਿ ਗਿਆ, ਠੀਕ ਹੈ, ਤੇ ਇੱਧਰਲੀ ਸਾਈਡ। ਬਾਈ ਹੋਰ ਠੀਕ ਠਾਕ ਹੋ?
ਹਾਂਜੀ। ਬਾਈ ਵਧੀਆ ਜੀ।
ਬਸ ਵਧੀਆ। ਬਾਈ ਆਪਣਾ ਲੋਰਾਂ ਦਿਖਾਇਓ।
ਆ ਚੀਜ਼ ਆ ਜੀ ਵੀਰੇ NS ਦੀ ਟ੍ਰਿਪਲ ਪੱਟੀ ਵੀਰੇ, ₹500 ਦੇ 4 ਪੀਸ ਬਾਈ।
NS ਦੀ, ਠੀਕ ਹੈ ਬਾਈ। 4 ਪੀਸ 500 ਦੇ, ਠੀਕ ਹੈ ਜੀ।
ਬੂਟ ਕੱਟ ਹੋਊਗੀ ਲੋਅਰ ਸਾਰੀ, ਫੁੱਲ ਸਟੇਟ ਦੇ ਵਿੱਚ, ਸਾਈਜ਼ ਸਾਰੇ ਮਿਲ ਜਾਣਗੇ ਬਈ ਇਹ ਚ।
ਸਾਈਜ਼ ਸਾਰੇ ਮਿਲ ਜਾਣਗੇ ਜੀ, ਦਿਖਾਇਓ ਜੀ।
ਹਾਂਜੀ, ਕਲਰ ਮਿਲ ਜਾਣਗੇ ਵੀਰੇ। ਇਹਦੇ ਜਿੱਪਰ ਮਿਲ ਜੂ ਵੀਰੇ, ਕਾਰਗੋ ਮਿਲ ਜੂ, ਬੂਟ ਕੱਟ ਮਿਲ ਜੂ ਜੀ।
ਠੀਕ ਹੈ ਜੀ।
ਇੱਕ ਆ ਦੇਖੋ ਆਰਟੀਕਲ ਆ ਆਇਆ ਨਵਾਂ ਵੀਰੇ, ਪਿਊਮਾ ਦਾ ਜੀ, ਟੈਗ ਵਾਲਾ ਪੀਸ ਹੋਊਗਾ ਵੀਰੇ।
ਆਰਟੀਕਲ ਚੈੱਕ ਕਰ ਲਓ ਬਾਈ। ਇੱਕ ਵਾਰੀ ਬਾਈ ਆਪਣੀ ਦੁਕਾਨ ਦਾ ਨਾਮ ਬੋਲ ਦਿਓ ਤੇ ਐਡਰੈਸ ਬੋਲ ਦਿਓ, ਆਪਾਂ ਕਿੱਥੇ ਖੜੇ ਆ।
ਆਪਣੀ ਵੀਰੇ BR trend, Mansa Gurdwara ਚੌਂਕ, ਯਾਦਵ ਹਲਵਾਈ ਦੇ ਸਾਹਮਣੇ ਵੀਰੇ।
ਠੀਕ ਹੈ ਜੀ, ਠੀਕ ਹੈ ਬਾਈ।
ਕਲਰ ਇਹ ਤੁਹਾਨੂੰ ਸਾਰੇ ਮਿਲ ਜਾਣਗੇ ਬਾਈ, ਡਿਜ਼ਾਈਨ ਵਾਧੂ ਮਿਲ ਜਾਣਗੇ। ਬੋਸ ਦਾ ਆ ਗਿਆ ਬਾਈ। ਇੱਕ ਇਹ ਆ ਜੂ ਵੀਰੇ ਕਲਰ ਗ੍ਰੇ ਦੇ ਵਿੱਚ।
ਇੱਕ ਟੀ-ਸ਼ਰਟਾਂ ਦਿਖਾਈ ਬਾਈ।
ਟੀ-ਸ਼ਰਟ ਆ ਜੂ ਵੀਰੇ, ਕਾਟਨ ਦੇ ਵਿੱਚ ਪੀਸ ਹੋਣਗੇ, ਐਮ ਤੋਂ XXXL 4XL size ਸਾਰੇ ਮਿਲ ਜਾਣਗੇ।
ਠੀਕ ਹੈ ਜੀ,
₹500 ਦੇ 4 ਪੀਸ ਵੀਰੇ।
ਠੀਕ ਹੈ ਜੀ।
ਕਲਰ ਵਗੈਰਾ ਇਹ 'ਚ ਤੁਹਾਨੂੰ ਮਿਲ ਜਾਣਗੇ ਵੀਰੇ, ਕਲਰ ਜਿੰਨੇ ਮਰਜ਼ੀ ਲੈ ਲਓ, 12-13 ਕਲਰ ਹੋਣਗੇ। ਹਾ ਲਓ ਜੀ, ਪਲੇਨ ਦੇ ਵਿੱਚ ਆਊਗੀ ਵੀਰੇ, ਜਿੱਪਰ ਮਿਲ ਜੂਗੀ। ਉਹ ਅਲੱਗ-ਅਲੱਗ ਰੇਟ ਹੋਣਗੇ ਸਾਰੇ, ਜਿੱਪ ਚ ਲੈ ਲਓ ਚਾਹੇ ਕਾਰਗੋ ਲੈ ਲਓ ਜਾਂ ਜਿੱਦਾਂ ਦੀ ਵੀ ਆਉਂਦੀ ਹੈ ਚੀਜ਼।
ਠੀਕ ਹੈ, ਉਹਨਾਂ ਦੇ ਰੇਟ ਅਲੱਗ ਹੈ ਜੀ।
ਹਾਂਜੀ, ਅਲੱਗ-ਅਲੱਗ ਰੇਟ ਆ ਜਾਣਗੇ ਸਾਰਿਆਂ ਦੇ। ਜਿਵੇਂ ਕੋਈ ਕਾਲਰ ਵਾਲੀ ਹੋ ਗਈ, ਜਿੱਪ ਵਾਲੀ ਹੋ ਗਈ, ਗੋਲ ਗਲੇ ਦੇ ਵਿੱਚ ਡਾਊਨ ਸ਼ੋਲਡਰ ਹੋ ਗਈ, ਸਾਰੀਆਂ ਮਿਲ ਜਾਣਗੀਆਂ ਵੀਰੇ ਵੈਰਾਈਟੀ।